ਤੇ ਮੈਂ ਸਮਝਦਾ ਹਾਂ ਕਿ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਜਿਨ੍ਹਾਂ ਨੇ Sri Akal Takht Sahib ਦਾ ਬਦਲਾ ਲਿਆ ਔਰ ਜਿੰਨੇ ਵੀ ਕਦੇ ਅਕਾਲ ਤਖਤ ਸਾਹਿਬ ਵੱਲੇ ਮੈਲੀ ਅੱਖ ਨਾਲ ਵੇਖਿਆ ਜਾਂ ਸੱਚਖੰਡ ਹਰਿਮੰਦਰ ਸਾਹਿਬ ਵਿੱਚ, ਕਿਸੇ ਵੀ ਸਿੱਖ ਨੇ ਉਹਨੂੰ ਕਦੇ ਬਰਦਾਸ਼ਤ ਨਹੀਂ ਕੀਤਾ। ਔਰ ਮੈਂ ਸਮਝਦਾ ਹਾਂ ਕਿ ਖਾਲਸਾ ਪੰਥ ਦੀ ਡਿੱਗੀ ਹੋਈ ਪੱਗ ਜਿਹੜੀ ਆ ਉਹਨਾਂ ਨੇ ਸਿਰ ਤੇ ਰੱਖੀ ਹੈ, ਉਹ ਸਾਡੀ ਕੌਮ ਦੇ ਹੀਰੇ ਆ ਔਰ ਸਾਡੀ ਕੌਮ ਦੀ ਸ਼ਾਨ ਨੇ। ਤੇ ਅੱਜ ਸਾਰੇ ਪੰਥ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਸਾਰੇ ਪੰਥ ਨੇ ਰਲ ਕੇ ਅੱਜ ਉਹਨਾਂ ਦਾ ਜਿਹੜਾ ਸ਼ਹੀਦੀ ਦਿਵਸ ਇੱਥੇ ਮਨਾਇਆ ਔਰ ਸਾਡੇ ਵਾਸਤੇ ਉਹ ਪ੍ਰੇਰਨਾ ਸਰੋਤ ਹੈ। ਔਰ ਸ਼ਹੀਦਾਂ ਦੇ ਸਿਰ ਤੇ ਹੀ ਸਾਡੀ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖੜਾ ਹੈ। ਔਰ ਜਦੋਂ ਜਦੋਂ ਵੀ ਕੋਈ ਪੰਥ ਤੇ ਮੁਸ਼ਕਲ ਪਈ ਹੈ ਤਾਂ ਉਦੋਂ ਹੀ ਸਾਡੇ ਯੋਧਿਆਂ ਨੇ, ਭਾਈ ਸਤਵੰਤ ਸਿੰਘ, ਕੇਹਰ ਸਿੰਘ ਵਰਗਿਆਂ ਔਰ ਜਿੰਦਾ ਤੇ ਸੁੱਖਾ ਔਰ ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਔਰ ਬਾਬਾ ਥਾਰਾ ਸਿੰਘ ਤੇ ਜਨਰਲ ਸ਼ਬੇਗ ਸਿੰਘ, ਇਹਨਾਂ ਲੋਕਾਂ ਨੇ ਬਹੁਤ ਵੱਡੀਆਂ ਮਹਾਨ ਸ਼ਹੀਦੀਆਂ ਦਿੱਤੀਆਂ ਨੇ। ਔਰ ਇੱਥੇ ਡਟ ਡਟ ਕੇ ਟੈਂਕਾਂ ਦਾ ਮੁਕਾਬਲਾ ਸੰਤ ਜਰਨੈਲ ਸਿੰਘ ਨੇ ਤੇ ਭਾਈ ਅਮਰੀਕ ਸਿੰਘ ਜੀ ਨੇ, ਉਹਨਾਂ ਦੇ ਸਾਥੀਆਂ ਨੇ ਕੀਤਾ। ਸੋ ਇਹ ਕੌਮ ਦੇ ਮਹਾਨ ਸ਼ਹੀਦ ਨੇ ਤੇ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦਾ ਸ਼ਹੀਦੀ ਦਿਨ ਜਿਹੜੇ ਆ ਉਹ ਬੜੀ ਚੜ੍ਹਦੀ ਕਲਾ ਨਾਲ। ਮੈਂ ਤਾਂ ਇਹ ਵੀ ਚਾਹੁੰਦਾ ਕਿ ਵੱਡੇ ਇਕੱਠ ਕਰਕੇ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਜਿਹੜੇ ਵੱਡੇ ਸਮਾਗਮ ਜਿਹੜੇ ਸਾਰੀ ਦਿਹਾੜੀ ਕੀਤੇ ਜਾਣ ਔਰ ਉੱਥੇ ਕੀਰਤਨ ਦਰਬਾਰ ਵੀ ਹੋਵੇ, ਕਥਾ ਵਿਚਾਰ ਵੀ ਹੋਵੇ, ਢਾਡੀ ਤੇ ਕਵੀਸ਼ਰ ਸਿੰਘ ਜਿਹੜੇ ਉਹ ਵੀ ਉੱਥੇ ਲੱਗਣ ਔਰ ਬਹੁਤ ਵੱਡਾ ਸਮਾਗਮ ਉਹਨਾਂ ਦੀ ਯਾਦ 'ਚ ਹਮੇਸ਼ਾ ਹੀ ਹੋਣਾ ਚਾਹੀਦਾ ਹੈ।
ਔਰ ਇਹ ਜੀ ਅੱਜ ਸਾਡੇ ਫਾਦਰ ਸਾਹਿਬ ਸ਼ਹੀਦ ਭਾਈ ਬੇਅੰਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਅਕਾਲ ਤਖਤ ਸਾਹਿਬ ਤੇ, ਜੋ ਕਿ ਹਰੇਕ ਸਾਲ ਵਾਂਗ ਇਸ ਸਾਲ ਵੀ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਤੋਂ ਲਗਾਤਾਰ ਮਨਾਇਆ ਜਾ ਰਿਹਾ ਹੈ।
ਉਹਨਾਂ ਨੇ ਬਰਸੀ ਮਨਾਈ ਗਈ, ਕੀ ਕਹਿੰਦੇ ਨੇ?
ਆਹੀ ਵੀ ਉਰੇ ਮਨਾਇਆ ਗਿਆ ਬਈ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ ਹੈ। ਹਾਂਜੀ ਹਾਂਜੀ, ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ।
ਕੇਂਦਰ ਸਰਕਾਰ ਵੱਲੋਂ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਕਾਫੀ ਹਰ ਵਾਰੀ ਕਿਹਾ ਜਾਂਦਾ, ਪਰ ਬੰਦੀ ਸਿੰਘ ਰਿਹਾ ਕੀਤੇ ਜਾਂਦੇ। ਪੰਜ ਸੌ ਪੰਜਾਹ ਸ਼ਤਾਬਦੀ ਦੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਪਰ ਹਜੇ ਵੀ
ਨਹੀਂ, ਪਰ ਇਹ ਸਰਕਾਰ ਸ਼ੁਰੂ ਤੋਂ ਹੀ ਸਿੱਖਾਂ ਨਾਲ ਵਿਤਕਰਾ ਕਰਦੀ ਆਈ ਹੈ, ਕਹਿ ਕਹਿ ਕੇ ਵਾਅਦਿਆਂ ਤੋਂ ਮੁੱਕਰਦੀ ਆਈ ਹੈ ਤੇ ਇਸ ਦੇਸ਼ ਦੀ ਸਰਕਾਰ ਤੇ ਮੈਨੂੰ ਨਹੀਂ ਲੱਗਦਾ ਹੁਣ ਸਿੱਖਾਂ ਨੂੰ ਕੋਈ ਭਰੋਸਾ ਰਹਿ ਗਿਆ।
ਜਿਮਨੀ ਚੋਣ ਤੇ ਕੀ ਕਿਵੇਂ
ਜਿੱਤ ਹੋਏਗੀ ਜੀ, ਵਾਰਸ ਪੰਜਾਬ ਦੀ ਪਾਰਟੀ ਦੀ ਜਿੱਤ ਹੋਏਗੀ।
ਮੈਂ ਸਮਝਦਾ ਇਤਿਹਾਸਕ ਦਿਨ ਹੈ ਅੱਜ ਸਿੱਖ ਕੌਮ ਵਾਸਤੇ, ਕਿਉਂਕਿ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਕੇਹਰ ਸਿੰਘ ਨੇ ਪੁਰਾਤਨ ਇਤਿਹਾਸ ਦੁਹਰਾਇਆ। ਜਦੋਂ ਇੰਦਰਾ ਗਾਂਧੀ ਚਾਹੇ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਜਿਹਦੇ ਵਿੱਚ ਪੰਜਾਬ ਵੀ ਆਉਂਦਾਗਾ, ਅੰਮ੍ਰਿਤਸਰ ਵੀ ਆਉਂਦਾਗਾ, ਪੰਜਾਬ ਦੇ ਐਮਪੀ ਵੀ ਹੈ, ਤੇ ਪਰ ਜਦੋਂ ਉਸ ਦੇ ਮੂੰਹ ਨੂੰ ਖੂਨ ਲੱਗ ਗਿਆ, ਜਿਸ ਤੋਂ ਇਹ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਟੈਂਕਾਂ ਤੋਪਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਹੁਣ ਇਹ ਮੈਂ ਸਮਝਦਾ ਖੂਨ ਪੀਣੀ ਡੈਣ ਬਣ ਗਈ, ਜਿਹਨੇ ਮੈਂ ਸਮਝੀ ਤੋਂ ਦੁਨੀਆ ਨੂੰ ਵੀ ਖਤਰਾ ਹੈ, ਦੇਸ਼ ਨੂੰ ਵੀ ਖਤਰਾ ਹੈ। ਤੇ ਉਸ ਨੂੰ ਸਬਕ ਸਿਖਾਉਣ ਵਾਸਤੇ ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਕਿ ਧਰਮੀਓ ਕੀ ਜੈ ਜੈਕਾਰ ਕੀਏ ਜੋ ਪਾਪੀਏ ਕੋ ਦੰਡ ਦੀਏ ਹੈ, ਤੇ ਫਿਰ ਪਾਪੀ ਨੂੰ ਦੰਡ ਦੇਣ ਵਾਸਤੇ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਕੇਹਰ ਸਾਹਿਬ ਸਿੰਘ ਨੇ ਗੁਰੂ ਚਰਨਾਂ 'ਚ ਅਰਦਾਸ ਕਰਕੇ ਆਪਣੇ ਪਰਿਵਾਰ ਨੂੰ, ਆਪਣੀ ਨੌਕਰੀ ਨੂੰ ਕੌਮ ਤੋਂ, ਪੰਥ ਤੋਂ ਨਿਛਾਵਰ ਕਰਕੇ ਉਸ ਪਾਪਣ ਨੂੰ ਸੋਧਾ ਲਾ ਕੇ ਮੈਂ ਸਮਝਦਾ ਪੰਥ ਦੀ ਝੋਲੀ ਦੇ ਵਿੱਚ ਆਪਣਾ ਸੀਸ ਬਲੀਦਾਨ ਦਿੱਤਾ। ਤਾਈਓ ਅੱਜ ਇਸ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਹਰਮੰਦਰ ਸਾਹਿਬ ਦੇ ਅਰਦਾਸੀਏ ਭਾਈ ਬਲਜੀਤ ਸਿੰਘ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੂਰੀ ਕੌਮ ਪੰਥ ਨੇ ਇਕੱਠੇ ਹੋ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਅੱਜ ਦੇ ਦਿਨ ਕਾਂਗਰਸ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਪਾਪਨ ਨੂੰ ਸੋਧਾ ਲਾ ਕੇ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਬੇਅੰਤ ਸਿੰਘ ਨੇ ਪੰਥ ਦੀ ਇੱਜ਼ਤ ਰੱਖੀ ਤੇ ਉਸ ਖੂਨ ਪੀਣੀ ਡੈਣ ਨੂੰ ਸੋਧਾ ਲਾਇਆ। ਇਹੀ ਸਾਡਾ ਇਤਿਹਾਸ ਹੈ। ਤਾਈਓ ਸਾਨੂੰ ਇੱਕ ਵੱਖਰੀ ਤੇ ਨਿਆਰੀ ਕੌਮ ਕਿਹਾ ਜਾਂਦਾ ਹੈ ਕਿ ਅਸੀਂ ਜਦੋਂ ਕਿਸੇ ਪਾਪੀ ਨੂੰ ਸੋਧਾ ਲਾਉਣੇ ਆ, ਪਹਿਲਾਂ ਇਹ ਸੋਚਦੇ ਆ ਕਿ ਅਸੀਂ ਪੰਥ ਲਈ ਕੁਰਬਾਨ ਹੋ ਰਹੇ ਆ। ਤੁਸੀਂ ਸੁੱਖੇ ਜਿੰਦੇ ਦਾ ਇਤਿਹਾਸ ਵੇਖ ਲਓ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦਾ ਇਤਿਹਾਸ ਵੇਖ ਲਓ ਕਿ ਹੱਸ ਹੱਸ ਕੇ ਫਾਂਸੀਆਂ ਚੁੰਮਦੇ ਆ। ਸੋ ਇਸ ਕਰਕੇ ਉਹ ਸਾਡੇ ਕੌਮੀ ਹੀਰੋ ਆ, ਕੌਮੀ ਯੋਧੇ ਆ। ਅੱਜ ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਵਰਸੀ ਪੂਰੇ ਪੰਥ ਨੇ ਇਕੱਠੇ ਹੋ ਕੇ ਮਨਾਈ ਹੈ ਤੇ ਉਹਨਾਂ ਨੂੰ ਪਰਿਵਾਰ ਵੀ ਸਨਮਾਨ ਕੀਤਾ। ਇਸੇ ਕਰਕੇ ਇਹ ਕੌਮ ਜਿੰਦਾ ਹੈ, ਇਸ ਕੌਮ ਦੀ ਵਿਲੱਖਣਤਾ ਹੈ ਕਿ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀ ਹੈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਫਰਜ਼ ਸਮਝਦੇ ਹੋਏ ਉਹ ਸ਼ਹੀਦਾਂ ਨੂੰ ਯਾਦ ਕੀਤਾ।
ਕੀ ਲੱਗਦਾ ਕਿ ਹਰੇਕ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਸ਼ਹੀਦ ਸਮਾਗਮ ਹੋਣੇ ਚਾਹੀਦੇ ਤਾਂ ਜੋ ਬੱਚਿਆਂ ਨੂੰ ਵੀ ਪਤਾ ਲੱਗੇ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ?
ਬਿਲਕੁਲ ਬਿਲਕੁਲ, ਮੈਂ ਸਮਝਦਾ ਜਿਸ ਤਰ੍ਹਾਂ ਆਪਾਂ ਘੱਟ ਗਿਣਤੀ ਆ, ਦੋ ਪਰਸੈਂਟ ਹੈ, ਜਿਸ ਤਰ੍ਹਾਂ ਆਪਣੇ ਤੇ ਅਤਿਆਚਾਰ ਹੋ ਰਿਹਾ, ਜ਼ੁਲਮ ਹੋ ਰਿਹਾ, ਆਪਾਂ ਨੂੰ ਕਾਨੂੰਨ ਤੋੜ ਕੇ ਜਿੰਨੇ ਆਪਣੇ ਸਿੰਘਾਂ ਨੇ ਸਜ਼ਾਵਾਂ ਪੂਰੀਆਂ ਕਰ ਲੀਆਂ, ਜਿਨ੍ਹਾਂ ਦੀ ਫਾਈਲ ਤੇ ਲਿਖਿਆ ਕਿ ਇਹਨਾਂ ਦਾ ਕਰੈਕਟਰ ਕਿਰਦਾਰ ਵੀ ਬਹੁਤ ਵਧੀਆ ਤੇ ਸਜ਼ਾ ਵੀ ਨਿਲ ਮਗਰ, ਤੇ ਉਹਨਾਂ ਨੂੰ ਵੀ ਜੇਲ੍ਹਾਂ 'ਚ ਰੱਖਿਆ ਜਾ ਰਿਹਾ ਅਤੇ ਸਾਡੇ ਗੁਰੂ ਘਰ ਖੋਹੇ ਜਾ ਰਹੇ ਹੈ, ਪਟਨਾ ਸਾਹਿਬ, ਹਜੂਰ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ। ਤੇ ਫਿਰ ਫੇਰ ਹੀ ਇਹ ਕੌਮ ਦੇ ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਲੱਗੂ ਕਿ ਕਿਸ ਤਰ੍ਹਾਂ ਕਿ ਜੇ ਇੱਥੇ ਮੱਸੇ ਨੇ ਜ਼ੁਲਮ ਕੀਤਾ, ਜੇ ਜ਼ਕਰੀਏ ਨੇ ਜ਼ੁਲਮ ਕੀਤਾ, ਜੇ ਅਬਦਾਲੀ ਨੇ ਜ਼ੁਲਮ ਕੀਤਾ, ਜੇ ਔਰੰਗਜ਼ੇਬ ਨੇ ਜ਼ੁਲਮ ਕੀਤਾ, ਤੇ ਜੇ ਇੰਦਰਾ ਪਾਪਨ ਨੇ ਜ਼ੁਲਮ ਕੀਤਾ, ਤਾਂ ਜੇ ਬੇਅੰਤੇ ਬੁੱਚੜ ਨੇ ਜ਼ੁਲਮ ਕੀਤਾ, ਤਾਂ ਸਾਡੇ ਜਵਾਨ ਯੋਧਿਆਂ ਨੇ ਇਤਿਹਾਸ ਦੁਹਰਾ ਕੇ ਕੁਰਬਾਨ ਹੋ ਕੇ ਕੌਮ ਵਾਸਤੇ ਸ਼ਹਾਦਤ ਦਿੱਤੀ ਹੈ। ਜੇ ਇਹ ਕੁਰਬਾਨੀਆਂ ਵਾਲੇ ਲੋਕ ਜਿੰਦਾ ਨੇ ਤੇ ਕੌਮ ਵੀ ਜਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਕਿੱਧਰ ਲੱਗੇ ਹੋਏ ਨੇ?
ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਸਮੇਂ-ਸਮੇਂ ਦੇ ਹਾਕਮਾਂ ਨੇ ਸਿੱਖਾਂ ਦੀ ਸਰਮੌਰ ਸੰਸਥਾ, ਸਰਮੌਰ ਤਖਤ ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲੇ ਕੀਤੇ ਗਏ। ਪਰ ਸਮੇਂ-ਸਮੇਂ ਦੇ ਜਿਹੜੇ ਸਾਡੇ ਜੁਝਾਰੂ ਸਿੰਘ ਸੀ, ਉਹਨਾਂ ਨੇ ਉਹਨਾਂ ਦੁਸ਼ਟਾਂ ਨੂੰ ਸੋਧਾ ਵੀ ਲਾਇਆ। ਜੂਨ ਉੱਨੀ ਸੌ ਚੁਰਾਸੀ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਭਾਰਤ ਸਰਕਾਰ ਨਾਲ ਸਖਤ ਟੱਕਰ ਲਈ ਗਈ। ਉਸ ਸਮੇਂ ਇੰਦਰਾ ਗਾਂਧੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਸਮੇਤ ਲਗਭਗ ਛੱਤੀ ਸੈਂਤੀ ਗੁਰਦੁਆਰਿਆਂ ਤੇ ਹਮਲਾ ਕਰ ਦਿੱਤਾ, ਜਿਸ ਨਾਲ ਸਾਡੇ ਪਵਿੱਤਰ ਤਖਤ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵੀ ਗੋਲੀਆਂ ਲੱਗੀਆਂ, ਗੁਰੂ ਗ੍ਰੰਥ ਸਾਹਿਬ ਵੀ ਜ਼ਖਮੀ ਹੋਏ। ਉਸ ਸਮੇਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ। ਸਿੱਖਾਂ ਦੇ ਮਨਾਂ 'ਚ ਬਹੁਤ ਰੋਸ ਸੀ। ਸਿੱਖ ਜਿਹੜੇ ਉਹ ਵੈਰਾਗ ਵਿੱਚ ਸਨ ਕਿ ਇੱਕ ਸੱਚ ਖੜਾ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਗੋਲੀਆਂ ਨਾਲ ਵਰ੍ਹਨਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦੇਣਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਬਾਬਾ ਸੰਤ ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਵਰਗੇ ਜਿਹੜੇ ਯੋਧੇ ਸੀ ਉਹ ਸ਼ਹੀਦ ਹੋ ਜਾਣੇ। ਉਸ ਸਮੇਂ ਸਿੱਖਾਂ ਦੇ ਮਨਾਂ 'ਚ ਭਾਰੀ ਰੋਸ ਹੋਣ ਕਰਕੇ ਸਿੱਖ ਜਜ਼ਬਾਤ ਭੜਕੇ ਪਏ ਸਨ। ਉਸ ਸਮੇਂ ਸੰਤ ਸੰਤ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਜੀ ਤੇ ਭਾਈ ਕੇਹਰ ਸਿੰਘ ਜੀ ਨੇ ਸਲਾਹ ਮਸ਼ਵਰਾ ਕਰਕੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ। ਉਸ ਗੋਲੀकांड ਦੌਰਾਨ ਭਾਈ ਜਿਹੜਾ ਬੇਅੰਤ ਸਿੰਘ ਸੀ ਉਹ ਸ਼ਹੀਦ ਹੋ ਗਏ। ਭਾਈ ਸਤਵੰਤ ਸਿੰਘ ਦੇ ਗੋਲੀ ਲੱਗੀ, ਜੋ ਉਹਨਾਂ ਦੇ ਫਾਂਸੀ ਤੇ ਲੱਗਣ ਤੱਕ ਜਿਹੜੀ ਉਹ ਉਹਨਾਂ ਦੇ ਸਰੀਰ ਵਿੱਚ ਸੀ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਏ ਨੇ, ਜਿਸ ਵਿੱਚ ਭਾਈ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਸ਼ਹੀਦ ਪਰਿਵਾਰਾਂ ਨੂੰ ਸਰੋਪੇ ਦਿੱਤੇ ਗਏ ਨੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਮੁੱਚੀ ਸਿੱਖ ਸੰਗਤ ਨੂੰ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਿੱਖ ਪਰੰਪਰਾ ਰਹੀਆਂ ਵਾ, ਉਹਦੇ ਅਨੁਸਾਰ ਜਿਹੜੇ ਨੇ ਵੀ ਸਾਡੇ ਗੁਰੂ ਘਰਾਂ ਜਾਂ ਗੁਰੂ ਨਾਲ ਜਿਹਨੇ ਵੀ ਕੋਈ ਉਹਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਜੋ ਸਾਡੀਆਂ ਪਰੰਪਰਾਵਾਂ ਦੇ ਅਨੁਸਾਰ ਹਮੇਸ਼ਾ ਹੀ ਉਹ ਜੇ ਮੱਸਾ ਰੰਗੜ ਹੋਵੇ ਚਾਹੇ ਕੋਈ ਹੋਰ ਹੋਵੇ, ਉਹਦੇ ਨਾਲ ਇਹੋ ਕੁਛ ਕੀਤਾ ਗਿਆ। ਜੋ ਜੂਨ ਉੱਨੀ ਸੌ ਚੁਰਾਸੀ ਜੋ ਸਾਡੇ ਅਕਾਲ ਤਖਤ ਸਾਹਿਬ ਤੇ, ਹਰਿਮੰਦਰ ਸਾਹਿਬ ਤੇ ਜੋ ਅਟੈਕ ਕੀਤਾ ਗਿਆ, ਬਹੁਤ ਵੱਡੀ ਪੱਧਰ 'ਚ ਇੱਥੇ ਸ਼ਹੀਦੀਆਂ ਦਿੱਤੀਆਂ ਸਿੰਘਾਂ ਨੇ ਤੇ ਦੀ ਆਨ ਸ਼ਾਨ ਵਾਸਤੇ। ਤੇ ਉਦੋਂ ਬਾਅਦ 'ਚ ਜਿਹੜਾ ਉਹਦਾ ਬਦਲਾ ਕੇਹਰ ਸਿੰਘ, ਸਤਵੰਤ ਸਿੰਘ, ਬੇਅੰਤ ਸਿੰਘ ਉਹਨਾਂ ਨੇ ਲਿਆ। ਅੱਜ ਬੇਅੰਤ ਸਿੰਘ ਦਾ ਸ਼ਹੀਦੀ ਦਿਹਾੜਾ ਸੀ, ਉਹਦੇ ਤੇ ਆਏ ਆ। ਸਾਰੀ ਕੌਮ ਨੂੰ ਚੜ੍ਹਦੀ ਕਲਾ, ਗੁਰੂ ਮਹਾਰਾਜ ਉਹਨਾਂ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਕਰਨ ਸਾਰੀ ਕੌਮ ਦੀ ਜੀ। ਠੀਕ ਹੈ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਗੋਲੀਆਂ ਨਾਲ ਹਮਲਾ ਕੀਤਾ ਗਿਆ ਸੀ ਕਾਂਗਰਸ ਦੀ ਸਰਕਾਰ ਵੱਲੋਂ, ਤੇ ਉਹਦਾ ਬਦਲਾ ਭਾਈ ਬੇਅੰਤ ਸਿੰਘ ਜੀ, ਭਾਈ ਕੇਹਰ ਸਿੰਘ ਜੀ, ਭਾਈ ਸਤਵੰਤ ਸਿੰਘ ਨੇ ਲਿੱਤਾ ਸੀ। ਅੱਜ ਉਹਨਾਂ ਦਾ ਸਮਾਗਮ ਸੀ, ਸ਼ਹੀਦੀ ਸਮਾਗਮ ਸੀ, ਅਰਦਾਸ ਬੇਨਤੀ ਹੋਈ ਹੈ ਤੇ ਚੜ੍ਹਦੀ ਕਲਾ ਚ ਅਰਦਾਸ ਕੀਤੀ ਜੀ।
ਤਰਨ ਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਕਿਵੇਂ ਦਾ ਹੁੰਗਾਰਾ?
ਬਹੁਤ ਸੋਹਣਾ ਹੁੰਗਾਰਾ ਮਿਲਦਾ ਵੀ, ਜਿੰਨਾ ਸੋਚਿਆ ਉਸ ਤੋਂ ਕਈ ਗੁਣਾ ਅੱਗੇ ਹੈ ਜੀ, ਚੜ੍ਹਦੀ ਕਲਾ 'ਚ ਸਾਰਾ ਕੁਝ।